ਭਾਜੀ, ਤੁਸੀਂ ਭੈਣ ਜੀ ਨੂੰ ਨਾਲ ਲੈ ਆਉਣਾ ਸੀ।
ਯਾਰ, ਮੈਂ ਪਹਿਲਾਂ ਗੱਲ ਕਰਨੀ ਵੀ ਭਾਜੀ ਤੁਸੀਂ ਆਉਣ ਲੱਗਿਆ ਫੋਨ ਨਹੀਂ ਕੀਤਾ।
ਪਹਿਲਾਂ ਭੈਣ ਜੀ ਨੂੰ ਪੁੱਛ ਲੈਣ ਦੋ ਤੇ ਫੇਰ ਤੁਸੀਂ ਗੱਲ ਕਰੋ।
ਇਹ ਪੁੱਛ ਲੈਣਗੇ ਨਾ, ਮੁੜ ਕੇ ਤੁਸੀਂ ਕਹਿ ਦਿਓ।
ਹਾਂ।
ਇਹਦੇ ਦੋ ਗਲਾ ਖਾਲੀ ਨਹੀਂ ਹੋਣੇ। ਸਾਡੇ ਉਸਤਾਦ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸੀਨ ਕਰਨ ਲੱਗੇ ਪਰ ਸਾਡੇ ਕੋਲ ਹੋਣ ਨਹੀਂ ਡਿਆ। ਮੇਰੇ ਕੋਲ ਤੇ ਕੀ ਹੋਣਾ, ਇੱਧਰ ਵੱਡਿਆਂ ਕੋਲ ਨਹੀਂ ਹੋਣਾ।
ਤੂੰ ਕੰਮ ਖਰਾਬ ਕਰਤਾ, ਮੈਂ ਤਾਂ ਕਰ ਦੇਣਾ ਸੀ।
ਅੱਛਾ, ਤੋੜੀ।
ਭਾਜੀ, ਤੁਸੀਂ ਭੈਣ ਜੀ ਨੂੰ ਨਾਲ ਲੈ ਆਉਣਾ ਸੀ।
ਕੰਮ ਹੀ ਥੋੜਾ ਜਿਹਾ ਇਦਾਂ ਦਾ ਸੀਗਾ।
ਜੋਤ ਵਾਲੇ ਕਰੀ। 1।
ਜੋ ਠੀਕ ਹੈ ਤੂੰ?
ਹਾਂਜੀ ਜੀ, ਠੀਕ ਆ।
ਉਹ ਕਰ ਲਈ ਤੇਰੀ ਡਾਕੂਮੈਂਟ?
ਹਾਂਜੀ, ਉਹ ਸਾਰਾ ਤਿਆਰ ਹੀ ਹੈ।
ਠੀਕ ਆ।
ਸਾਡੀ ਫੀਲਿੰਗ ਦੂਜੀ ਆਈ।
ਮੇਰੀ ਗੱਲ ਸੁਣ।
ਸਾਨੂੰ ਫੀਲਿੰਗ ਦੂਜੀ ਆਈ।
ਇਹ ਮੇਰੇ ਵੱਲ ਵੇਖ ਕੇ
ਮੈਂ ਕਰਨਾ।
ਨਹੀਂ, ਦੋਵੇਂ ਭਾਵੇਂ ਜਿੱਦਾਂ ਇੱਧਰ ਵੇਖਦੇ ਹੋ ਨਾ, ਦੋਵੇਂ ਇੱਧਰ ਵੇਖਦੇ ਹੋ।
ਜਿੱਦਾਂ ਹੈਰਾਨ ਜਿਹਾ ਹੋ ਕੇ ਬੰਦਾ ਇੱਕ ਦੂਜੇ ਵੱਲ ਵੇਂਦਾ ਵਾ, ਹੈਰਾਨ ਜਿਹਾ ਹੋ ਕੇ।
1।
ਮੇਰੇ ਉਹ ਹੱਸੇ ਦੇ ਵੀ। ਚਲੋ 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 ਚਲੋ।
1। 1।
ਮਾਸੜ ਜੀ, ਗੱਲ ਵਾ ਇਦਾਂ ਵੀ ਜਿਹੜੇ ਏਜੰਟ ਨਾਲ ਅਸੀਂ ਗੱਲ ਕੀਤੀ ਆ ਨਾ, ਉਹਨੇ ਅੱਗੇ ਵੀ ਕਈ ਬੰਦੇ ਘੱਲੇ ਆ ਸਾਡੇ, ਤਾਂ ਕਰਕੇ ਅਸੀਂ ਆਏ ਆ। ਤੇ ਬਾਕੀ ਇਹ ਆ, ਤੁਸੀਂ ਗੱਲ ਕਰਾ ਦਿਓ ਜਿੰਨਾ ਤੁਸੀਂ ਕੀਤਾ ਵਾ ਸੰਪਰਕ।
ਨਹੀਂ ਭਾਜੀ, ਤੁਸੀਂ ਏਦਾਂ ਨਾ ਕਰੋ। ਤੁਸੀਂ ਗੱਲ ਇਹ ਕਰਨੀ ਆ ਵੀ ਸਾਨੂੰ ਕੋਈ ਬੇਇੱਜ਼ਤੀ ਨਹੀਂ, ਤੁਸੀਂ ਨਾ।
ਮੈਂ ਕਰਦਾ।
ਐਂਡ 1।
ਭਾਜੀ, ਇਸ ਤਰ੍ਹਾਂ ਵਾ, ਤੁਸੀਂ ਉਹਦੇ ਨਾਲ ਗੱਲ ਕਰਾਓ ਸਾਨੂੰ, ਸੌਰੀ।
ਜਦੋਂ ਮਾਸਟਰ ਇਹਨਾਂ ਨੇ ਇੰਨੀ ਗੱਲ ਕਹਿਣੀ ਆ ਵੀ ਸਾਡੀ ਗੱਲਬਾਤ ਕਰਾਓ, ਤੇ ਫਿਰ ਮੈਂ ਕੀ ਕਹਿਣਾ ਵਾ?
ਐਂਡ 1।
ਭੈਣ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਤਾਂ ਮੈਰਿਜ ਸਰਟੀਫਿਕੇਟ ਨਹੀਂ ਬਣਾਇਆ। ਤੁਸੀਂ ਕੀ ਕਰਨਾ ਵਾ ਕੰਮ?
ਉਹ ਭਾਜੀ ਉਹ ਤੁਸੀਂ ਆਏ ਜੇ, ਧੰਨਵਾਦ ਤੁਹਾਡਾ।
ਇਸੇ ਕਰਕੇ ਤਾਂ ਭਾਜੀ ਅਸੀਂ ਆਏ ਆ।
1।
ਜੋਬਨ, ਇਹ ਕਿਸ ਤਰ੍ਹਾਂ ਦੀ ਗੱਲ ਹੋਈ? ਰਿਸ਼ਤੇਦਾਰੀ ਬਣੀ ਆ, ਅਜੇ ਵੀ ਤੁਹਾਨੂੰ ਬੇਯਕੀਨੀ ਆ? ਜੇ ਬਹੁਤੀ ਗੱਲ ਆ ਨਾ, ਤੇ ਅਸੀਂ ਆਪਣੀ ਜੋਤ ਦੀ ਲਾ ਦਿੰਦੇ ਫਾਈਲ।
ਹਾਂਜੀ।
ਤੁਸੀਂ ਜਿੱਥੇ ਮਰਜ਼ੀ ਲਾ ਲਓ।
ਆ ਜਿੱਥੇ ਮਰਜ਼ੀ ਕਰਨ ਫਿਰ।
ਆਹੋ, ਕਲਾ।
ਕੱਟ ਲਓ। 2 1।
ਜੋਤ, ਉਹਨੂੰ ਖੰਗੂਰਾ ਤੇ ਮਾਰ ਲੈਣਾ ਚਾਚਾ।
ਬਲਗਨ ਦੇ ਪਾਸੇ ਲੱਗ।
1।
ਜੋਤ, ਤਾਂ ਉੱਠ ਤੇ ਤੂੰ ਆਪਣੇ ਡਾਕੂਮੈਂਟ ਲੈ ਕੇ ਆ, ਆਪਾਂ ਚੱਲੀਏ। ਇਹ ਉਹ ਕੁੜੀਆਂ ਆ, ਨਿਆਣਾ ਡਰ ਜਾਂਦਾ।
ਇਹੋ ਜਿਹੇ ਕੱਲ ਨੂੰ ਪ੍ਰਭਾਵ ਪਾਉਣ ਤੇ ਕੋਈ ਗੱਲ ਨਹੀਂ ਨਾ।
3 1।
ਨਹੀਂ ਤੇ ਨਿਆਣਾ ਡਰ ਹੀ ਜਾਂਦਾ ਵਾ।
ਹੂੰ।
ਇਹ ਗੱਲੋਂ ਡਰਦੀ ਨਹੀਂ ਆ।
ਹਾਂ।
2 1।
ਮਾਈਕ ਨਹੀਂ।
ਭਰਾ, ਮੈਂ ਡਾਇਲੋਗ।
2 1।
ਰਮਨ, ਸਾਨੂੰ ਕਾਗਜ਼ ਨਹੀਂ ਦੇਣੇ ਚਾਹੀਦੇ ਬੰਦੇ। ਨਹੀਂ ਯਾਰ, ਮੈਨੂੰ ਰਮਨ, ਸਾਨੂੰ ਕਾਗਜ਼ ਨਹੀਂ ਦੇਣੇ ਚਾਹੀਦੇ।
2 1।
ਜੇ ਉਹ ਆ ਹੀ ਗਏ ਸੀ ਤੇ ਏਡੀ ਛੇਤੀ ਥੋੜੇ ਫੜਾ ਦੇਣੀ ਉਹਨਾਂ ਦੇ ਹੱਥ 'ਚ। ਉਹਨਾਂ ਨੂੰ ਕਹਿਣਾ ਕਿ ਕੋਈ ਗੱਲ ਨਹੀਂ, ਸਲਾਹ ਕਰਕੇ ਤੇ ਦੱਸਾਂ।
2 1।
ਰਮਨ, ਸਾਨੂੰ ਏਡੀ ਛੇਤੀ ਨਾਲ ਕਾਗਜ਼ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਇੱਕ ਵਾਰੀ ਮਾੜੀ ਜਿਹੀ ਜਿੱਦ ਕੀਤੀ ਤੇ ਤੁਸੀਂ ਕਰਕੇ ਸਲਾਹ, ਕੋਈ ਨਹੀਂ, ਦੇ ਦਿਓ, ਦੇ ਦਿਓ। ਮੈਨੂੰ ਤੇ ਠੱਗ ਜਿਹੇ ਲੱਗਦੇ ਦੋਵੇਂ ਪਿਓ ਪੁੱਤ।
2 1।
ਰਮਨ।
ਵੱਡੀ।
ਮੈਨੂੰ ਦਮਾਲਾ ਬੰਦ ਲਾ।
ਮਾਸਟਰ, ਇਹਨੇ ਸ਼ਹਿਰ ਜਾਣਾ ਯਾਰ, ਇਹਨੂੰ ਨਾ ਪੱਗ ਬੰਨ੍ਹਦੀ।
ਨਹੀਂ ਬੰਨ੍ਹਦਾ ਪੱਗ, ਗਿੱਚੀ ਤੇ ਟਿਕਣੀ ਨਹੀਂ ਨਾ।
ਯਾਰ ਦੱਸ।
ਜਿੰਨੀ ਗਿੱਚੀ ਲਿਸ਼ਕੀ।
ਯਾਰ, ਉਹਨੇ ਬੜੀ ਵਧੀਆ ਬੰਨੀ ਉਹਨੇ, ਕੀ ਨਾਂ ਉਹਦਾ, ਓਂਕਾਰ ਨੇ।
ਤੁਸੀਂ ਮੇਰੇ ਕੋਲ ਬਣਾਈ ਆ ਪੱਗ ਕਦੇ?
ਨਹੀਂ, ਓਂਕਾਰ ਨੇ ਦੂਜੇ ਦੀ ਬੰਨੀ ਨਹੀਂ ਮਾਮੇ ਨੇ, ਜਦੋਂ ਸੀਨ ਕਰਾਉਣ ਗਏ ਉਹਦਾ ਮਾਮੇ ਨੇ ਜਲੂਸ ਹੀ ਕੱਢ ਛੱਡਿਆ ਤੇ।
ਯਾਰ, ਮੈਂ ਤੁਹਾਨੂੰ ਕਹਿਣਾ।
ਨਹੀਂ, ਵਿਆਹ 'ਚ ਕਿੱਥੋਂ ਬਣਾਈ ਸੀ?
ਉਹਨੇ ਬੰਨੀ ਓਂਕਾਰ ਨੇ।
ਕਿਹੜਾ ਓਂਕਾਰ?
ਹੈਗਾ।
ਯਾਰ, ਮੈਂ ਤੁਹਾਨੂੰ ਕਹਿ ਰਿਹਾ ਨਾ, ਤੁਸੀਂ ਅੱਜ ਪੱਗ ਬਣਵਾਈ ਮੈਂ।
ਠੀਕ, ਫਿਰ ਉਹ ਡੇਲੀ ਬਣਾ ਲੈਣੀ ਕਰਨੀ ਚੰਗੀ ਲੱਗੀ ਮੈਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚਲੋ।
ਚੱਲ।
2 1।
ਰਮਨ ਸਾਨੂੰ
ਸੀਨ ਕੱਟਿਆ ਗਿਆ।
2 1।
ਰਮਨ, ਸਾਨੂੰ ਨਾ ਐਡੀ ਛੇਤੀ ਕਾਗਜ਼ ਨਹੀਂ ਦੇਣੇ ਚਾਹੀਦੇ। ਕਿਉਂ?
2 1।
ਰਮਨ, ਸਾਨੂੰ ਨਾ ਐਡੀ ਛੇਤੀ ਕਾਗਜ਼।
ਭੈਣ ਜੀ ਗੁੱਸੇ ਜਾ ਗਏ ਆ।
ਨਹੀਂ, ਹੱਦ ਵਾਲੀ ਗੱਲ ਵਾ ਵੀ ਮਿੰਟੋ ਮਿੰਟ ਵਿਹਲੇ ਹੋ ਐਵੇਂ।
ਚੱਲ ਯਾਰ, ਪਹਿਲਾਂ ਇਹਨਾਂ ਦਾ ਕਰਾ ਲਾ, ਬਾਅਦ ਚ ਅਸੀਂ।
ਇਹ ਪਖੰਡ ਕਰਨ ਦੇ ਸੀਨ ਚੰਗੇ ਭਲੇ ਹੋਣ ਦੇ। ਹਾਸਾ ਹੁੰਦਾ ਇੱਕ ਵਾਰ ਆ ਗਿਆ, ਦੋ ਵਾਰ ਆ ਗਿਆ, ਇਹ ਥੋੜਾ ਵੀ ਹਾਸਾ ਹੀ ਆਈ ਜਾਂਦਾ ਘੜੀ ਘੜੀ ਜਾਣ ਕੇ ਹੀ। ਨਹੀਂ, ਠੀਕ ਵਾ।
ਹੁੰਦੇ ਨਹੀਂ, ਦੱਸੋ, ਦੋ ਜਵਾਬ ਭੈਣ ਜੀ, ਉਹ ਜਵਾਬ।
ਦੋ ਜਵਾਬ ਹੋਣੇ।
ਅੱਗੇ ਜਗ੍ਹਾ ਭਲਾ ਹੋ ਡੇ ਤੇ ਕਾਲਾ ਹੱਸ ਪਿਆ ਤੇ ਚੱਲ ਕੰਮ ਫੇਰ ਉੱਥੇ ਚੱਲ ਗਿਆ। ਚੱਲ ਯਾਰ।
ਮੈਨੂੰ ਤੇ ਡਰ ਬੜਾ, ਮੈਂ ਨਹੀਂ ਹੱਸਦਾ।
ਇੱਕ ਛਾਂਟਾ ਲਿਆ ਕੇ ਰੱਖੋ, ਜਿਹੜਾ ਹੱਸਿਆ ਵਾ ਲੱਤਾਂ ਦੇ ਮਾਰ।
ਉਹ ਪੁਰਾਣੀ ਬਾਰ।
ਚੱਲ ਯਾਰ।
ਮੈਨੂੰ ਆ ਬੜਾ ਜੀ ਕਲਾਉਂਦਾ, ਸਾਡੀ ਮਿੰਨੀ ਪੈਰ ਘਰੀਸ ਕੇ ਤੁਰਦੀ ਆ, ਮੈਨੂੰ ਬਹੁਤ ਜੀ ਕਲਾਉਂਦਾ।
ਕਈ ਤਾਂ ਹੁੰਦੇ ਰੋਲੇ ਹੀ ਆ ਤੇ ਹਾਏ ਹਾਏ ਤੁਰਦੇ ਕੀ ਆ ਉਹ।
2 1।
ਰਮਨ।
ਭਾਜੀ, ਹੋਰ ਕੀ ਬਣ ਗਿਆ?
ਭੈਣ ਜੀ, ਪੈ ਜਾਓ।
ਘਰ ਜਾ ਕੇ ਕਰਾ ਲਾਂਗੇ ਯਾਰ।
ਮੇਰਾ ਕਰਾ ਦੋ।
ਜਾਈ ਨਹੀਂ।
ਭਾਜੀ, ਤੁਸੀਂ ਭੈਣ ਜੀ ਨੂੰ ਨਾਲ ਲੈ ਆਉਣਾ ਸੀ।
ਮੈਂ ਪਹਿਲਾਂ ਗੱਲ ਕਰਦੀ ਵੀ ਭਾਜੀ ਤੁਸੀਂ ਆਉਣ ਲੱਗਿਆ ਫੋਨ ਨਹੀਂ ਕੀਤਾ।
ਪਹਿਲਾਂ ਭੈਣ ਜੀ ਨੂੰ ਪੁੱਛ ਲੈਣ ਦੋ ਤੇ ਫੇਰ ਤੁਸੀਂ ਗੱਲ ਕਰੋ।
ਇਹ ਪੁੱਛ ਲੈਣਗੇ ਨਾ, ਮੁੜ ਕੇ ਤੁਸੀਂ ਕਹਿ
ਹਾਂ।
ਇਹਦੇ ਦੋ ਗਲਾ ਖਾਲੀ ਨਹੀਂ ਹੋਣੇ ਸਾਡੇ ਉਸਤਾਦ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸੀਨ ਕਰਨ ਲੱਗੇ ਪਰ ਸਾਡੇ ਕੋਲ ਹੋਣ ਨਹੀਂ ਡਿਆ। ਮੇਰੇ ਕੋਲ ਤੇ ਕੀ ਹੋਣਾ, ਇੱਧਰ ਵੱਡਿਆਂ ਕੋਲ ਨਹੀਂ ਹੋਣਾ।
ਤੂੰ ਕੰਮ ਖਰਾਬ ਕਰਤਾ, ਮੈਂ ਤਾਂ ਕਰ ਦੇਣਾ ਸੀ।
ਅੱਛਾ, ਤੋੜੀ
ਭਾਜੀ, ਤੁਸੀਂ ਭੈਣ ਜੀ ਨੂੰ ਨਾਲ ਲੈ ਆਉਣਾ ਸੀ।
ਕੰਮ ਹੀ ਥੋੜਾ ਜਿਹਾ ਇਦਾਂ ਦਾ ਸੀਗਾ।
1।
ਜੋ ਠੀਕ ਹੈ ਤੂੰ?
ਹਾਂਜੀ ਜੀ, ਠੀਕ ਆ।
ਉਹ ਕਰ ਲਈ ਤੇਰੀ ਡਾਕੂਮੈਂਟ?
ਹਾਂਜੀ, ਉਹ ਸਾਰਾ ਤਿਆਰ ਹੀ ਹੈ।
ਠੀਕ ਆ।
ਸਾਡੀ ਫੀਲਿੰਗ ਦੂਜੀ ਆਈ।
ਮੇਰੀ ਗੱਲ ਸੁਣ।
ਸਾਨੂੰ ਫੀਲਿੰਗ ਦੂਜੀ ਆਈ।
ਇਹ ਮੇਰੇ ਵੱਲ ਵੇਖ ਕੇ
ਮੈਂ ਕਰਨਾ।
ਨਹੀਂ, ਦੋਵੇਂ ਭਾਵੇਂ ਜਿੱਦਾਂ ਇੱਧਰ ਵੇਖਦੇ ਹੋ ਨਾ, ਦੋਵੇਂ ਇੱਧਰ ਵੇਖਦੇ ਹੋ।
ਜਿੱਦਾਂ ਹੈਰਾਨ ਜਿਹਾ ਹੋ ਕੇ ਬੰਦਾ ਇੱਕ ਦੂਜੇ ਵੱਲ ਵੇਂਦਾ ਵਾ, ਹੈਰਾਨ ਜਿਹਾ ਹੋ ਕੇ।
1।
ਮੇਰੇ ਉਹ ਹੱਸੇ ਦੀਦੀ। ਚਲੋ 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 ਚਲੋ।
1।
ਮਾਸੜ ਜੀ, ਗੱਲ ਵਾ ਇਦਾਂ ਵੀ ਜਿਹੜੇ ਏਜੰਟ ਨਾਲ ਅਸੀਂ ਗੱਲ ਕੀਤੀ ਆ ਨਾ, ਉਹਨੇ ਅੱਗੇ ਵੀ ਕਈ ਬੰਦੇ ਘੱਲੇ ਆ ਸਾਡੇ, ਤਾਂ ਕਰਕੇ ਅਸੀਂ ਆਏ ਆ। ਤੇ ਬਾਕੀ ਇਹ ਆ, ਤੁਸੀਂ ਗੱਲ ਕਰਾ ਦਿਓ ਜਿੰਨਾ ਤੁਸੀਂ ਕੀਤਾ ਵਾ ਸੰਪਰਕ।
ਨਹੀਂ ਭਾਜੀ, ਤੁਸੀਂ ਏਦਾਂ ਨਾ ਕਰੋ। ਤੁਸੀਂ ਗੱਲ ਇਹ ਕਰਨੀ ਆ ਵੀ ਸਾਨੂੰ ਕੋਈ ਬੇਇੱਜ਼ਤੀ ਨਹੀਂ, ਤੁਸੀਂ ਨਾ
ਮੈਂ ਕਰਦਾ।
ਐਂਡ 1।
ਭਾਜੀ, ਇਸ ਤਰ੍ਹਾਂ ਵਾ, ਤੁਸੀਂ ਉਹਦੇ ਨਾਲ ਗੱਲ ਕਰਾਓ ਸਾਨੂੰ, ਸੌਰੀ।
ਜਦੋਂ ਮਾਸਟਰ ਇਹਨਾਂ ਨੇ ਇੰਨੀ ਗੱਲ ਕਹਿਣੀ ਆ ਵੀ ਸਾਡੀ ਗੱਲਬਾਤ ਕਰਾਓ, ਤੇ ਫਿਰ ਮੈਂ ਕੀ ਕਹਿਣਾ ਵਾ?
ਐਂਡ 1।
ਭੈਣ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਤਾਂ ਮੈਰਿਜ ਸਰਟੀਫਿਕੇਟ ਨਹੀਂ ਬਣਾਇਆ। ਤੁਸੀਂ ਕੀ ਕਰਨਾ ਵਾ ਕੰਮ?
ਉਹ ਭਾਜੀ ਉਹ ਤੁਸੀਂ ਆਏ ਜੇ, ਧੰਨਵਾਦ ਤੁਹਾਡਾ।
ਇਸੇ ਕਰਕੇ ਤਾਂ ਭਾਜੀ ਅਸੀਂ ਆਏ ਆ।
1।
ਜੋਬਨ, ਇਹ ਕਿਸ ਤਰ੍ਹਾਂ ਦੀ ਗੱਲ ਹੋਈ? ਰਿਸ਼ਤੇਦਾਰੀ ਬਣੀ ਆ, ਅਜੇ ਵੀ ਤੁਹਾਨੂੰ ਬੇਯਕੀਨੀ ਆ? ਜੇ ਬਹੁਤੀ ਗੱਲ ਆ ਨਾ, ਤੇ ਅਸੀਂ ਆਪਣੀ ਜੋਤ ਦੀ ਲਾ ਦਿੰਦੇ ਫਾਈਲ।
ਹਾਂਜੀ।
ਤੁਸੀਂ ਜਿੱਥੇ ਮਰਜ਼ੀ ਲਾ ਲਓ।
ਅੱਜ ਜਿੱਥੇ ਮਰਜ਼ੀ ਕਰਨ ਫਿਰ।
ਆਹੋ, ਕਲਾ।
ਕੱਟ ਲਓ। 2 1।
ਜੋਤ, ਉਹਨੂੰ ਖੰਗੂਰਾ ਤੇ ਮਾਰ ਲੈਣਾ ਚਾਚਾ।
ਬਲਗੰਦ ਕੇ ਪਾਸੇ ਲੱਗ।
1।
ਜੋਤ, ਤਾਂ ਉੱਠ ਤੇ ਤੂੰ ਆਪਣੇ ਡਾਕੂਮੈਂਟ ਲੈ ਕੇ ਆ, ਆਪਾਂ ਚੱਲੀਏ। ਇਹ ਉਹ ਕੁੜੀਆਂ ਆ, ਨਿਆਣਾ ਡਰ ਜਾਂਦਾ।
ਇਹੋ ਜਿਹੇ ਕੱਲ ਨੂੰ ਪ੍ਰਭਾਵ ਪਾਉਣ ਤੇ ਕੋਈ ਗੱਲ ਨਹੀਂ ਨਾ।
3 1।
ਨਹੀਂ ਤੇ ਨਿਆਣਾ ਡਰ ਹੀ ਜਾਂਦਾ ਵਾ।
ਹੂੰ।
ਇਹ ਗੱਲੋਂ ਡਰਦੀ ਨਹੀਂ ਆ।
ਹਾਂ।
2 1।
ਮਾਈਕ ਨਹੀਂ।
ਭਰਾ, ਮੈਂ ਡਾਇਲੋਗ।
2 1।
ਰਮਨ, ਸਾਨੂੰ ਕਾਗਜ਼ ਨਹੀਂ ਦੇਣੇ ਚਾਹੀਦੇ ਬੰਦੇ। ਨਹੀਂ ਯਾਰ, ਮੈਨੂੰ ਰਮਨ, ਸਾਨੂੰ ਕਾਗਜ਼ ਨਹੀਂ ਦੇਣੇ ਚਾਹੀਦੇ।
2 1।
ਜੇ ਉਹ ਆ ਹੀ ਗਏ ਸੀ ਤੇ ਏਡੀ ਛੇਤੀ ਥੋੜੇ ਫੜਾ ਦਿੱਤੀ ਉਹਨਾਂ ਦੇ ਹੱਥ 'ਚ। ਉਹਨਾਂ ਨੂੰ ਕਹਿਣਾ ਕਿ ਕੋਈ ਗੱਲ ਨਹੀਂ, ਸਲਾਹ ਕਰਕੇ ਤੇ ਦੱਸਾਂ।
2 1।
ਰਮਨ, ਸਾਨੂੰ ਏਡੀ ਛੇਤੀ ਨਾ ਕਾਗਜ਼ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਇੱਕ ਵਾਰੀ ਮਾੜੀ ਜਿਹੀ ਜਿੱਦ ਕੀਤੀ ਤੇ ਤੁਸੀਂ ਕਰਕੇ ਸਲਾਹ, ਕੋਈ ਨਹੀਂ, ਦੇ ਦਿਓ ਦੇ ਦਿਓ। ਮੈਨੂੰ ਤੇ ਠੱਗ ਜਿਹੇ ਲੱਗਦੇ ਦੋਵੇਂ ਪਿਓ ਪੁੱਤ।
2 1।
ਰਮਨ।
ਮੈਨੂੰ ਦਮਾਲਾ ਬੰਦ ਲਾ।
ਮਾਸਟਰ, ਇਹਨੇ ਸ਼ਹਿਰ ਜਾਣਾ ਯਾਰ, ਇਹਨੂੰ ਨਾ ਪੱਗ ਬੰਨ੍ਹਦੀ।
ਨਹੀਂ ਬੰਦ ਪੱਗ ਗਿੱਚੀ ਤੇ ਟਿਕਣੀ ਨਹੀਂ ਨਾ।
ਯਾਰ ਦੱਸ।
ਜਿੰਨੇ ਗਿੱਚੀ ਲਿਸ਼ਕੀ।
ਯਾਰ, ਉਹਨੇ ਬੜੀ ਵਧੀਆ ਬੰਨੀ ਸੀ, ਉਹਨੇ ਕੀ ਨਾਂ ਉਹਦਾ, ਓਂਕਾਰ ਨੇ।
ਤੁਸੀਂ ਮੇਰੇ ਕੋਲ ਬਣਾਈਆਂ ਪੱਗ ਕਦੇ?
ਓਂਕਾਰ ਨੇ ਦੂਜੇ ਦੀ ਬੰਨੀ ਨਹੀਂ ਮਾਮੇ ਨੇ, ਜਦੋਂ ਸੀਨ ਕਰਾਉਣ ਗਏ ਉਹਦਾ ਮਾਮੇ ਨੇ ਜਲੂਸ ਹੀ ਕੱਢ ਛੱਡਿਆ ਤੇ।
ਯਾਰ, ਮੈਂ ਤੁਹਾਨੂੰ ਕਹਿਣਾ
ਨਹੀਂ, ਵਿਆਹ 'ਚ ਕਿੱਥੋਂ ਬਣਾਈ ਸੀ?
ਉਹਨੇ ਬੰਨੀ ਓਂਕਾਰ ਨੇ।
ਕਿਹੜਾ ਓਂਕਾਰ?
ਹੈਗਾ।
ਯਾਰ, ਮੈਂ ਤੁਹਾਨੂੰ ਕਹਿ ਰਿਹਾ ਨਾ, ਤੁਸੀਂ ਅੱਜ ਪੱਗ ਬਣਵਾਈ ਮੈਂ।
ਠੀਕ, ਫਿਰ ਉਹ ਡੇਲੀ ਬਣਾ ਲੈਣੀ, ਚੰਗੀ ਲੱਗੀ ਮੈਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚਲੋ।
ਚੱਲ।
2 1।
ਰਮਨ, ਸਾਨੂੰ
ਸੀਨ ਰੱਖਿਆ ਗਿਆ।
2 1।
ਰਮਨ, ਸਾਨੂੰ ਨਾ ਐਡੀ ਛੇਤੀ ਕਾਗਜ਼ ਨਹੀਂ ਦੇਣੇ ਚਾਹੀਦੇ। ਕਿਉਂ?
2 1।
ਰਮਨ, ਸਾਨੂੰ ਨਾ ਐਡੀ ਛੇਤੀ ਕਾਗਜ਼
ਭੈਣ ਜੀ ਗੁੱਸੇ ਜਾ ਗਏ ਆ।
ਨਹੀਂ, ਹੱਦ ਵਾਲੀ ਗੱਲ ਵਾ ਵੀ ਮਿੰਟਾਂ ਮਿੰਟ ਵਿਹਲੇ ਹੋ ਐਵੇਂ।
ਚੱਲ ਯਾਰ, ਪਹਿਲਾਂ ਇਹਨਾਂ ਦਾ ਕਰਾ ਲਾ, ਬਾਅਦ ਚ ਅਸੀਂ।
ਇਹ ਪਖੰਡ ਕਰਨ ਦੇ ਸੀਨ ਚੰਗੇ ਭਲੇ ਹੋਣ ਦੇ। ਹਾਸਾ ਹੁੰਦਾ ਇੱਕ ਵਾਰ ਆ ਗਿਆ, ਦੋ ਵਾਰ ਆ ਗਿਆ, ਇਹ ਥੋੜਾ ਵੀ ਹਾਸਾ ਹੀ ਆਈ ਜਾਂਦਾ ਘੜੀ ਘੜੀ ਜਾਣ ਕੇ। ਨਹੀਂ, ਠੀਕ ਵਾ।
ਮੇਰੇ ਦੱਸੋ, ਦੋ ਜਵਾਬ।
ਦੋ ਜਵਾਬ ਹੋਣੇ।
ਅੱਗੇ ਚੰਗਾ ਭਲਾ ਹੋਡਾ ਤੇ ਕਾਲਾ ਹੱਸ ਪਿਆ ਤੇ ਚੱਲ ਕੰਮ ਫੇਰ ਉੱਥੇ ਚੱਲ ਗਿਆ। ਚੱਲ ਯਾਰ।
ਮੈਨੂੰ ਤਾਂ ਡਰ ਬੜਾ, ਮੈਂ ਨਹੀਂ ਹੱਸਦਾ।
ਇੱਕ ਛਾਂਟਾ ਲਿਆ ਕੇ ਰੱਖੋ, ਜਿਹੜਾ ਹੱਸਿਆ ਵਾ ਲੱਤਾਂ ਦੇ ਮਾਰ।
ਉਹ ਪੁਰਾਣੀ ਵਾਰ।
ਚੱਲ ਯਾਰ।
ਮੈਨੂੰ ਆ ਬੜਾ ਜੀ ਕਰਾਉਂਦਾ, ਸਾਡੀ ਮਿੰਨੀ ਪੈਰ ਕਰੀਸ ਕੇ ਤੁਰਦੀ ਆ, ਮੈਨੂੰ ਬਹੁਤ ਜੀ ਕਰਾਉਂਦਾ।
ਕਈ ਤਾਂ ਹੁੰਦੇ ਰੋਲੇ ਹੀ ਆ ਤੇ ਹਾਏ ਹਾਏ ਤੁਰਦੇ ਕੀ ਆ ਉਹ।
2 1।
ਰਮਨਾ।
ਭਾਜੀ, ਹੋਰ ਕੀ ਮਤਲਬ?
ਭੈਣ ਜੀ, ਪੈ ਜਾਓ।
ਘਰ ਜਾ ਕੇ ਕਰਾ ਲਾਂਗੇ ਯਾਰ।
ਘਰ ਜਾਈ ਨਹੀਂ।
ਮੇਰਾ ਕਰਾ ਦੋ।